ਓ ਹੋ ਹੋ ਹੋ।
ਹੂੰ ਹੂੰ ਪਤਾ ਨਹੀਂ ਮੈਨੂੰ ਕਿਹੜੀ ਗੱਲ ਦਾ ਸਰੂਰ, ਪਤਾ ਨਹੀਂ ਮੈਨੂੰ ਕਿਹੜੀ ਗੱਲ ਦਾ ਸਰੂਰ, ਮੈਂ ਵੰਡਦਾ ਸਰੀਰ ਹੁਣ ਮੇਰਾ। ਵੇ ਹੱਥ ਲਾ ਕੇ, ਵੇ ਹੱਥ ਲਾ ਕੇ, ਵੇ ਹੱਥ ਲਾ ਕੇ ਵੇਖ ਮਿੱਤਰਾ, ਪਰਾਂ ਹੋਣ ਨੂੰ ਕਰੂ ਨਾ ਜੀ ਤੇਰਾ।
ਆਹਾ ਓਹੋ।
ਵੇ ਹੱਥ ਲਾ ਕੇ ਵੇਖ ਮਿੱਤਰਾ।
ਗੋਰੇ ਗੋਰੇ ਰੰਗ ਵਾਲੇ ਕੂਲੇ ਕੂਲੇ ਅੰਗ, ਗੋਰੇ ਗੋਰੇ ਰੰਗ ਵਾਲੇ ਕੂਲੇ ਕੂਲੇ ਅੰਗ, ਘੁੱਟ ਲੈਣ ਤਾਂ ਸੁਦਾਈ ਹੁੰਦਾ ਜਾਵਾਂ। ਨੀ ਇੱਕ ਵਾਰੀ, ਨੀ ਇੱਕ ਵਾਰੀ, ਨੀ ਇੱਕ ਵਾਰੀ ਸੰਗ ਖੁੱਲ ਜਾਏ ਤੇਰਾ, ਮੁੜ ਕੇ ਵਸਾਹ ਨਾ ਖਾਵਾਂ।
ਆਹਾ ਓਹੋ।
ਨੀ ਇੱਕ ਵਾਰੀ ਸੰਗ ਖੁੱਲ ਜਾਏ।
ਅੱਖਾਂ ਦੇ ਵਿੱਚ ਅੱਖਾਂ ਪਾ ਕੇ ਜਿਸ ਤੇ ਨਿਗਾਹ ਟਿਕਾਵਾਂ, ਕਿਸੇ ਜ਼ਹਿਰੀਲੇ ਮਣਕੇ ਵਾਂਗੂ ਸੀਨੇ ਵਿੱਚ ਧੱਸ ਜਾਵਾਂ। ਕੁੜੀ ਕਾਹਦੀ ਮੈਂ ਤਾਂ ਨੀਰੀ ਅੱਗ ਦੀ ਹੀ ਨਾਲ ਕੱਲੀ ਮੱਚਦੀ ਮੈਂ ਰਹੀ ਹਾਂ ਬਥੇਰਾ। ਵੇ ਹੱਥ ਲਾ ਕੇ, ਵੇ ਹੱਥ ਲਾ ਕੇ, ਵੇ ਹੱਥ ਲਾ ਕੇ ਵੇਖ ਮਿੱਤਰਾ, ਪਰਾਂ ਹੋਣ ਨੂੰ ਕਰੂ ਨਾ ਜੀ ਤੇਰਾ।
ਆਹਾ ਓਹੋ।
ਵੇ ਹੱਥ ਲਾ ਕੇ ਵੇਖ ਮਿੱਤਰਾ।
ਗੱਲੀਂ ਬਾਤੀਂ ਤੂੰ ਸਮਝਾ ਦੇ ਜੇ ਨੀ ਸਮਝਦੇ ਮਾਪੇ, ਸਿਓ ਕਸ਼ਮੀਰੀ ਜਦ ਰਸ ਜਾਵਣ ਟੁੱਟ ਜਾਂਦੇ ਨੇ ਆਪੇ। ਮੁੱਖ ਨਾਲ ਮੁੱਖ ਜੁੜ ਜਾਏ ਜੇ ਰਕਾਨੇ ਸੂਈ ਜਿੰਨਾ ਵੀ ਫਰਕ ਨਾ ਪਾਵਾਂ। ਨੀ ਇੱਕ ਵਾਰੀ, ਨੀ ਇੱਕ ਵਾਰੀ, ਨੀ ਇੱਕ ਵਾਰੀ ਸੰਗ ਖੁੱਲ ਜਾਏ ਤੇਰਾ, ਮੁੜ ਕੇ ਵਸਾ ਨਾ ਖਾਵਾਂ।
ਓਹੋ।
ਨੀ ਇੱਕ ਵਾਰੀ ਸੰਗ ਖੁੱਲ ਜਾਏ।
ਲੋਕਾਂ ਨੂੰ ਨਸ਼ੇ ਆਵਣ ਵਾਲੀ ਆਪ ਨਸ਼ੇ ਵਿੱਚ ਹੜ ਗਈ। ਮੈਂ ਜਾਦੂਗਰਨੀ ਤੇ ਤੇਰੀ ਨਜ਼ਰ ਕੀ ਜਾਦੂ ਕਰ ਗਈ। ਘੁੱਟ ਕੇ ਸ਼ਰਾਬ ਪੀਤੀ ਲੱਗਦੀ ਹਮੇਸ਼ਾ ਦਿੰਦੀ ਰਹਿਣ ਨਾ ਸਬਰ ਤੇ ਜੇਰਾ। ਵੇ ਹੱਥ ਲਾ ਕੇ, ਵੇ ਹੱਥ ਲਾ ਕੇ, ਵੇ ਹੱਥ ਲਾ ਕੇ ਵੇਖ ਮਿੱਤਰਾ, ਪਰਾਂ ਹੋਣ ਨੂੰ ਕਰੂ ਨਾ ਜੀ ਤੇਰਾ।
ਆਹਾ ਓਹੋ।
ਵੇ ਹੱਥ ਲਾ ਕੇ ਵੇਖ ਮਿੱਤਰਾ।
ਤੇਰੇ ਤੇ ਮੁਟਿਆਰੇ ਤੇਰਾ ਜੋਬਨ ਹੋ ਗਿਆ ਭਾਰੂ, ਅੱਖ ਸੁਰਮੇ ਦੀ ਧਾਰੀ ਵਾਲੀ ਹੁਣ ਕੋਈ ਕਹਿਰ ਗੁਜ਼ਾਰੂ। ਅੱਖ ਸੁਰਮੇ ਦੀ ਧਾਰੀ ਵਾਲੀ ਹੁਣ ਕੋਈ ਕਹਿਰ ਗੁਜ਼ਾਰੂ। ਪਰਵਾਲ ਦਾ ਦੀਦਾਰ ਤੈਨੂੰ ਆਪ ਲੋ ਸ਼ਿੰਗਾਰ, ਜਿਹਨੂੰ ਪੱਟਿਆ ਨੀ ਤੇਰੀਆਂ ਅਦਾਵਾਂ। ਨੀ ਇੱਕ ਵਾਰੀ, ਨੀ ਇੱਕ ਵਾਰੀ, ਨੀ ਇੱਕ ਵਾਰੀ ਸੰਗ ਖੁੱਲ ਜਾਏ ਤੇਰਾ, ਮੁੜ ਕੇ ਵਸਾ ਨਾ ਖਾਵਾਂ।
ਆਹਾ ਓਹੋ।
ਅੱਖਾਂ ਪਾੜ ਕੇ ਮੁੱਛਾਂ ਝਾੜ ਕੇ ਮੈਨੂੰ ਕਹੇ ਤੇਰੀ ਕੱਢ ਦਊਂ ਰਕਨ ਜਿਹੜੀ ਰੜਕ ਅੜੀ। ਮੇਰੇ ਛੜੇ ਜੇਠ ਵਿੱਚ ਹਾਏ ਨੀ ਜੇਠ ਵਿੱਚ ਮੜਕ ਬੜੀ, ਮੇਰੇ ਛੜੇ ਜੇਠ ਵਿੱਚ ਹਾਏ ਨੀ ਜੇਠ ਵਿੱਚ ਮੜਕ ਬੜੀ।
ਨੱਕੇ ਮੋੜਦਾ ਹਲ ਵੀ ਜੋੜਦਾ, ਜਦੋਂ ਵੀ ਬੁਲਾਵਾਂ ਕੱਢ ਨੱਕ ਨੂੰ ਚੜਾ ਕੇ ਬੁੱਲ ਕੁੜੇ। ਤੇਰੇ ਛੜੇ ਜੇਠ ਦਾ ਹੋ ਜਾਏ ਦੀਵਾ ਗੁੱਲ ਕੁੜੇ, ਤੇਰੇ ਛੜੇ ਜੇਠ ਦਾ ਹੋ ਜਾਏ ਦੀਵਾ ਗੁੱਲ ਕੁੜੇ।
ਕੁੰਡ ਕੱਢਣ ਲੱਗੀ ਦਾ ਪੱਬ ਥਿੜਕ ਗਿਆ, ਝੱਟ ਸਿੱਟ ਕੇ ਪਰਣੀ ਲੈ ਕੇ ਭਿੜਕ ਗਿਆ। ਸੱਟ ਪੇਟ ਤਾਂ ਨੀ ਲੱਗੀ ਮੇਰੀ ਸੁੱਖ ਸਾਂਦ ਪੁੱਛ, ਨਾਲੇ ਉਤਲੇ ਮਨੋਂ ਉਹ ਮੈਨੂੰ ਝਿੜਕ ਗਿਆ। ਕੁੰਡ ਨਾ ਫੂਕਦੀ ਹੁਣ ਕਿਉਂ ਭੂਕਦੀ, ਵਾਹਣਾ ਤੋਂ ਕੀ ਲੈਣਾ ਅੱਗ ਲੱਗਦੀ ਮੁਰੱਬੀਆਂ ਦੀ ਸੜਕ ਰੜੀ। ਮੇਰੇ ਛੜੇ ਜੇਠ ਵਿੱਚ ਹਾਏ ਨੀ ਜੇਠ ਵਿੱਚ ਮੜਕ ਬੜੀ, ਮੇਰੇ ਛੜੇ ਜੇਠ ਵਿੱਚ ਹਾਏ ਨੀ ਜੇਠ ਵਿੱਚ ਮੜਕ ਬੜੀ।
ਸਿਰੋਂ ਪਾਰ ਮਣਾ ਮੂੰਹ ਲਾ ਜਾਂਦਾ, ਮਰਦੇ ਮੂੰਹ ਪਾਣੀ ਪਾ ਜਾਂਦਾ। ਸੌ ਸਦਰਾਂ ਲੈ ਲੈ ਸੌਂਦਾ ਮੈਂ, ਕੋਈ ਸੁਪਨਾ ਵਧੀਆ ਆ ਜਾਂਦਾ। ਨਜ਼ਰ ਮੇਲ ਕੇ ਜਿੰਦ ਨਾ ਖੇਲ ਕੇ, ਜਦ ਕਰ ਜਾਂਦੀ ਦੀਵਾ ਫਕਰ ਦਾ ਗੁੱਲ ਕੁੜੇ। ਤੇਰੇ ਛੜੇ ਜੇਠ ਦਾ ਹੋ ਜਾਏ ਦੀਵਾ ਗੁੱਲ ਕੁੜੇ, ਤੇਰੇ ਛੜੇ ਜੇਠ ਦਾ ਹੋ ਜਾਏ ਦੀਵਾ ਗੁੱਲ ਕੁੜੇ।
ਜੇ ਰੋਬ ਕਿਸੇ ਦਾ ਸਹਿ ਜਾਂਦਾ, ਮਰਿਆ ਸੱਪ ਗਲ ਚੋਂ ਲੈ ਜਾਂਦਾ। ਕਿਸੇ ਛੁੱਟੜ ਨਾਰ ਕੁਦੇਸਣ ਦਾ ਡੁੱਬੜੇ ਨੂੰ ਪੇਖੜ ਪੈ ਜਾਂਦਾ। ਬੋਲ ਕੁਵੱਲੇ ਕਿਹੜਾ ਝੱਲੇ, ਪੀ ਕੇ ਸ਼ਰਾਬ ਘੁੱਟ ਇਸ ਚੰਦਰੇ ਦੀ। ਹਾਏ ਭੜਕ ਬੜੀ ਨੀ ਮੇਰੇ ਛੜੇ ਜੇਠ ਵਿੱਚ ਹਾਏ ਨੀ ਜੇਠ ਵਿੱਚ ਮੜਕ ਬੜੀ।
ਹਾਂ ਸਭ ਨੂੰ ਦੀਦਾਰ ਤੇਰੀ ਪੈ ਜਾਵੇ, ਕੋਈ ਨਰਮ ਸੁਭਾਅ ਦੀ ਰਹਿ ਜਾਵੇ। ਰੱਬ ਕਰੇ ਮਜਾਜਣ ਰੰਨਾਂ ਦੀ, ਦਿਨ ਦੀਵੀਂ ਬੇੜੀ ਬਹਿ ਜਾਵੇ। ਬੇਂਦੇ ਸਾਰ ਛੜੇ ਨੂੰ ਝੰਡੀ ਜਾਏ ਖਤਰੇ ਦੀ ਚੁੱਲ ਕੁੜੇ। ਤੇਰੇ ਛੜੇ ਜੇਠ ਦਾ ਹੋ ਜਾਏ ਦੀਵਾ ਗੁੱਲ ਕੁੜੇ,
ਮੇਰੇ ਛੜੇ ਜੇਠ ਵਿੱਚ ਹਾਏ ਨੀ ਜੇਠ ਵਿੱਚ ਮੜਕ ਬੜੀ।
ਤੇਰੇ ਛੜੇ ਜੇਠ ਦਾ ਹੋ ਜਾਏ ਦੀਵਾ ਗੁੱਲ ਕੁੜੇ।
ਮੇਰੇ ਛੜੇ ਜੇਠ ਵਿੱਚ ਹਾਏ ਨੀ ਜੇਠ ਵਿੱਚ ਮੜਕ ਬੜੀ।